ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਪ੍ਰਿਤਪਾਲ ਸਿੰਘ ਪਾਰਸ, ਕੌਮੀ ਪ੍ਰਧਾਨ, ਗੁਰਮਤਿ ਕ੍ਰਾਂਤੀ ਰਾਗੀ ਢਾਡੀ ਇੰਟਰਨੈਸ਼ਨਲ ਪ੍ਰਚਾਰਕ ਸਭਾ। ਸੋ ਅੱਜ ਜਗਰਾਉਂ ਸ਼ਹਿਰ ਵਿਖੇ ਤਹਿਸੀਲ ਰੋਡ ਗੁਰਦੁਆਰਾ ਮਸਤਗੜ੍ਹ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਰਿਵਾਰ ਦੀ ਲਾਸ਼ਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ, ਕਲਗੀ ਵਾਲਿਆ ਕਰਾਂ ਕੀ ਸਿਫਤ ਤੇਰੀ, ਤੇਰੀ ਦੀਦ ਤੋਂ ਸਦ ਬਲਿਹਾਰ ਕਿੰਨੇ। ਛੋਟੀ ਉਮਰ ਪਿਤਾ ਹੱਥੀਂ ਤੋਰ ਦਿੱਤਾ, ਵਾਰੇ ਜੱਗ ਤੋਂ ਅਜੀਤ ਜੁਝਾਰ ਕਿੰਨੇ। ਛੋਟੇ ਲਾਲ ਅੱਖਾਂ ਦੇ ਚੰਨ ਤਾਰੇ, ਮਾਂ ਗੁਜਰੀ ਤੇ ਦਿਲਦਾਰ ਕਿੰਨੇ। ਪ੍ਰਿਤਪਾਲ ਤੂੰ ਕਦੇ ਨਹੀਂ ਗਿਣ ਹੋਣੇ, ਤੇਰੇ ਪਾਰਸ ਤੇ ਪਰਉਪਕਾਰ ਕਿੰਨੇ। ਆਹ ਜਿਹੜੇ ਦਿਹਾੜੇ ਚੱਲ ਰਹੇ ਨੇ, ਬਾਜਾਂ ਵਾਲੇ ਪਾਤਸ਼ਾਹ ਦੇ ਪਰਿਵਾਰ ਵਿਛੋੜੇ ਦੇ ਅਤੇ ਸ਼ਹੀਦੀਆਂ ਦੇ ਦਿਹਾੜੇ ਨੇ। ਗੁਰੂ ਕਲਗੀਧਰ ਪਾਤਸ਼ਾਹ ਨੇ ਸਾਡੇ ਲਈ, ਕੌਮ ਲਈ, ਦੇਸ਼ ਲਈ ਆਪਾ ਕੁਰਬਾਨ ਕੀਤਾ, ਆਪਣਾ ਸਾਰਾ ਪਰਿਵਾਰ ਵਾਰਿਆ। ਤੇ ਇਹਨਾਂ ਦਿਨਾਂ ਦੇ ਵਿੱਚ ਸਾਨੂੰ, ਮੈਂ ਬੇਨਤੀ ਕਰਾਂ ਕਿ ਸੰਗਤਾਂ ਨੂੰ ਵੀ ਸਾਨੂੰ ਕੋਈ ਖੁਸ਼ੀ ਦੇ ਸਮਾਗਮ ਨਹੀਂ ਰੱਖਣੇ ਚਾਹੀਦੇ 6 ਪੋਹ ਤੋਂ ਲੈ ਕੇ 14 ਪੋਹ ਤੱਕ, ਕਿਉਂਕਿ ਕਈ ਵਾਰੀ ਅਸੀਂ ਸਿੱਖ ਹੋਣ ਦੇ ਨਾਤੇ ਇਹ ਚੀਜ਼ਾਂ ਨੂੰ ਦੇਖਦੇ ਨਹੀਂ। ਸਾਡੇ ਘਰਾਂ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਡੀਜੇ ਵੱਜਦੇ ਆ ਤੇ ਇਹਨਾਂ ਦਿਨਾਂ ਦੇ ਵਿੱਚ ਸਾਡੇ ਸਤਿਗੁਰਾਂ ਨੇ ਕਿਲ੍ਹੇ ਛੱਡੇ ਨੇ ਅਨੰਦਪੁਰ ਸਾਹਿਬ ਦੇ, ਪਰਿਵਾਰ ਵਿਛੜਿਆ, ਖੀਰੂ ਖੀਰੂ ਹੋਇਆ। ਇਹਨਾਂ ਦਿਨਾਂ ਦੇ ਵਿੱਚ ਬਿਰਧ ਦਾਦੀ ਮਾਂ ਠੰਡੇ ਬੁਰਜਾਂ ਦੇ ਵਿੱਚ ਬੱਚਿਆਂ ਨੂੰ ਲੈ ਕੇ ਬੈਠੇ ਰਹੇ ਨੇ ਤੇ ਤਸੀਹੇ ਦਿੱਤੇ ਗਏ ਨੇ ਬੱਚਿਆਂ ਨੂੰ। ਮੈਂ ਬਹੁਤਾ ਵਰਣਨ ਨਹੀਂ ਕਰ ਸਕਦਾ, ਹਰੇਕ ਇਨਸਾਨ ਨੂੰ ਪਤਾ ਵੀ ਬਾਜਾਂ ਵਾਲੇ ਪਾਤਸ਼ਾਹ ਦੇ ਪਰਿਵਾਰ ਨੇ ਕਿੰਨੇ ਤਸੀਹੇ ਝੱਲੇ ਆ। ਸੋ ਮੈਂ ਬੇਨਤੀ ਕਰਦਾ ਕਿ ਅੱਜ ਗੁਰਦੁਆਰਾ ਮਸਤਗੜ੍ਹ ਸਾਹਿਬ ਵਿਖੇ ਨੌਜਵਾਨਾਂ ਵੱਲੋਂ, ਸੰਗਤ ਵੱਲੋਂ ਬਾਬਾ ਮੋਤੀ ਰਾਮ ਮਹਿਰਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸਾਲਾਨੀ ਸ਼ਹਾਦਤ ਨੂੰ ਮੁੱਖ ਰੱਖਦਿਆਂ ਹੋਇਆਂ ਦੁੱਧ ਦੇ ਲੰਗਰ ਲਾਏ ਨੇ। ਤਕਰੀਬਨ ਸਵੇਰੇ 9 ਵਜੇ ਤੋਂ ਆਰੰਭ ਹੋ ਚੁੱਕੇ ਸਨ, ਸ਼ਾਮਾਂ ਤੱਕ ਇਹ ਦੁੱਧ ਦੇ ਲੰਗਰ ਛਕਾਏ ਜਾਣਗੇ। ਸੋ ਸਮੁੱਚੀਆਂ ਸੰਗਤਾਂ ਵੀ ਬੜਾ ਸਹਿਯੋਗ ਦੇ ਰਹੀਆਂ ਹੈ ਤੇ ਇਸੇ ਤਰ੍ਹਾਂ ਹੀ ਸਾਨੂੰ ਉਪਰਾਲੇ ਕਰਨੇ ਚਾਹੀਦੇ ਆ। ਉਸ ਮਹਾਨ ਰਹਿਬਰ ਦੀ ਯਾਦ ਨੂੰ ਮੁੱਖ ਰੱਖਣਾ ਚਾਹੀਦਾ, ਜਿਹਨੇ ਸਾਡੇ ਲਈ ਬੜਾ ਕੁਛ ਕੀਤਾ, ਤੇ ਅਸੀਂ ਉਸ ਨੂੰ ਚੇਤੇ ਕਰਕੇ ਉਹਦਾ ਸ਼ੁਕਰਾਨਾ ਕਰੀਏ। ਕਰਜ਼ਾ ਤਾਂ ਨਹੀਂ ਲਾਹ ਸਕਦੇ, ਸ਼ੁਕਰਾਨਾ ਕਰ ਸਕਦੇ ਹਾਂ। ਬਹੁਤ ਬਹੁਤ ਸੰਗਤ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।